ਸਵਾਗਤ ਹੈ Nirpakh Post ਦੇ ਜੁੜੇ ਸਾਰੇ ਦਰਸ਼ਕਾਂ ਦਾ। ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਦੀ ਜਿਹੜੀ ਕਿ ਵੱਡੀ ਖਬਰ ਦਿੱਲੀ ਤੋਂ ਸਾਹਮਣੇ ਆ ਰਹੀ ਆ। ਜੀ ਹਾਂ, ਤੁਹਾਨੂੰ ਦੱਸ ਦਿੰਨੇ ਆ ਕਿ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਐਲਾਨ ਕੀਤਾ ਜਾਂਦਾ ਕਿ ਇਸ ਵਾਰ ਮੇਅਰ ਦੀਆਂ ਚੋਣਾਂ ਜਿਹੜੀਆਂ ਕਿ ਉਹ ਨਹੀਂ ਲੜੀਆਂ ਜਾਣਗੀਆਂ। ਆਮ ਆਦਮੀ ਪਾਰਟੀ ਦਾ ਕੋਈ ਵੀ ਉਮੀਦਵਾਰ ਮੇਅਰ ਦੇ ਲਈ ਨਹੀਂ ਉਤਾਰਿਆ ਗਿਆ ਸੀ ਮੈਦਾਨ ਦੇ ਵਿੱਚ। ਤਾਂ ਦੂਸਰੇ ਪਾਸੇ ਬੀਜੇਪੀ ਭਾਜਪਾ ਦੀ ਜਿਹੜੀ ਕਿ ਸਰਕਾਰ ਬਣੀ ਆ, ਸਰਕਾਰ ਬਣਨ ਤੋਂ ਬਾਅਦ ਲਗਾਤਾਰ ਜਿਹੜੀ ਕਿ ਭਾਜਪਾ ਦਿੱਲੀ ਦੇ ਵਿੱਚ ਐਕਟਿਵ ਆ ਰਹੀ ਆ। ਤਾਂ ਭਾਜਪਾ ਦੇ ਵੱਲੋਂ ਆਪਣਾ ਜਿਹੜਾ ਕਿ ਮੇਅਰ ਆ ਉਹ ਐਲਾਨਿਆ ਗਿਆ ਸੀ, ਆਪਣਾ ਜਿਹੜਾ ਕਿ ਉਮੀਦਵਾਰ ਆ ਉਹ ਐਲਾਨਿਆ ਗਿਆ ਸੀ, ਡਿਪਟੀ ਮੇਅਰ ਦਾ ਅਹੁਦੇਦਾਰ ਵੀ ਜਿਹੜਾ ਕਿ ਐਲਾਨਿਆ ਗਿਆ ਸੀ। ਤੁਹਾਨੂੰ ਦੱਸ ਦਿੰਨੇ ਆ ਕਿ ਅੱਜ ਜਿਹੜਾ ਕਿ ਡਿਪਟੀ ਮੇਅਰ ਤੇ ਮੇਅਰ ਦੀ ਜਿਹੜੀ ਕਿ ਚੋਣ ਆ ਉਹ ਲਗਭਗ ਤੈਅ ਆ। ਜਿਹੜਾ ਕਿ ਭਾਜਪਾ ਦਾ ਉਮੀਦਵਾਰ ਆ ਉਸ ਨੂੰ ਮੇਅਰ ਅਤੇ ਡਿਪਟੀ ਮੇਅਰ ਜਿਹੜਾ ਕਿ ਬਣਾ ਦਿੱਤਾ ਜਾਣਾ, ਕਿਉਂਕਿ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਆ ਉਹ ਭਾਜਪਾ ਦੀ ਆ। ਤਾਂ ਉਸ ਤੋਂ ਪਹਿਲਾਂ ਹੀ ਜਿਹੜੀ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਮੈਦਾਨ ਦੇ ਵਿੱਚੋਂ ਭੱਜ ਜਾਣਾ ਜਾਂ ਮੈਦਾਨ ਨੂੰ ਛੱਡ ਜਾਣਾ, ਇਹ ਇੱਕ ਬੜੇ ਵੱਡੇ ਜਿਹੜੇ ਕਿ ਮਾਇਨੇ ਰੱਖਦਾ। ਤਾਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਜਾ ਇਕਬਾਲ ਸਿੰਘ ਜਿਹੜੇ ਕਿ ਦਿੱਲੀ ਦੇ ਨਵੇਂ ਮੇਅਰ ਹੋਣਗੇ ਅਤੇ ਡਿਪਟੀ ਮੇਅਰ ਜੈ ਭਗਵਾਨ ਯਾਦਵ ਹੋਣਗੇ। ਤਾਂ ਜਿਹੜੀਆਂ ਇਹ ਤਸਵੀਰਾਂ ਨੇ ਅਸੀਂ ਤੁਹਾਨੂੰ ਔਨ ਏਅਰ ਕਰਾਂਗੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਚਿਹਰੇ ਨੇ ਜਿਹੜੇ ਮੇਅਰ ਅਤੇ ਡਿਪਟੀ ਮੇਅਰ ਹੋਣਗੇ। ਦਿੱਲੀ ਦੇ ਨਾਲ ਜੁੜੀ ਹੋਈ ਇਹ ਜਿਹੜੀ ਕਿ ਖਬਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਿੱਲੀ ਤੋਂ ਅੱਜ ਜਿਹੜੇ ਕਿ ਦਿੱਲੀ ਦੇ ਲੋਕਾਂ ਨੂੰ ਇੱਕ ਨਵਾਂ ਜਿਹੜਾ ਕਿ ਮੇਅਰ ਮਿਲਣ ਜਾ ਰਿਹਾ, ਲਗਭਗ ਤੈਅ ਆ। ਜਿਹੜਾ ਭਾਜਪਾ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ ਸੀਗਾ ਰਾਜਾ ਇਕਬਾਲ ਸਿੰਘ ਨੂੰ ਜਿਹੜਾ ਕਿ ਮੇਅਰ ਦਾ ਅਹੁਦਾ ਅੱਜ ਦੇ ਦਿੱਤਾ ਜਾਣਾ। ਤਾਂ ਦੂਸਰੇ ਪਾਸੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਨਾ ਉਤਾਰੇ ਜਾਣ ਤੇ ਮੈਦਾਨ ਨੂੰ ਛੱਡ ਕੇ ਭੱਜ ਜਾਣ ਤੇ ਜਿਹੜਾ ਕਿ ਇਹ ਸਭ ਕੁਝ ਹੋ ਰਿਹਾ। ਤਾਂ ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਮੇਅਰ ਦੀ ਅਤੇ ਡਿਪਟੀ ਮੇਅਰ ਦੀ, ਕਿ ਦਿੱਲੀ ਨੂੰ ਕਿਹੜੇ ਚਿਹਰੇ ਨੇ ਜਿਹੜੇ ਕਿ ਅੱਜ ਮੇਅਰ ਦੇ ਵਜੋਂ ਤੇ ਡਿਪਟੀ ਮੇਅਰ ਦੇ ਵਜੋਂ ਦਿੱਤੇ ਜਾਣੇ ਨੇ। ਸਵਾਗਤ ਹੈ Nirpakh Post ਦੇ ਜੁੜੇ ਸਾਰੇ ਦਰਸ਼ਕਾਂ ਦਾ। ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਦੀ ਜਿਹੜੀ ਕਿ ਵੱਡੀ ਖਬਰ ਦਿੱਲੀ ਤੋਂ ਸਾਹਮਣੇ ਆ ਰਹੀ ਆ। ਜੀ ਹਾਂ, ਤੁਹਾਨੂੰ ਦੱਸ ਦਿੰਨੇ ਆ ਕਿ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਐਲਾਨ ਕੀਤਾ ਜਾਂਦਾ ਕਿ ਇਸ ਵਾਰ ਮੇਅਰ ਦੀਆਂ ਚੋਣਾਂ ਜਿਹੜੀਆਂ ਕਿ ਉਹ ਨਹੀਂ ਲੜੀਆਂ ਜਾਣਗੀਆਂ। ਆਮ ਆਦਮੀ ਪਾਰਟੀ ਦਾ ਕੋਈ ਵੀ ਉਮੀਦਵਾਰ ਮੇਅਰ ਦੇ ਲਈ ਨਹੀਂ ਉਤਾਰਿਆ ਗਿਆ ਸੀ ਮੈਦਾਨ ਦੇ ਵਿੱਚ। ਤਾਂ ਦੂਸਰੇ ਪਾਸੇ ਬੀਜੇਪੀ ਭਾਜਪਾ ਦੀ ਜਿਹੜੀ ਕਿ ਸਰਕਾਰ ਬਣੀ ਆ, ਸਰਕਾਰ ਬਣਨ ਤੋਂ ਬਾਅਦ ਲਗਾਤਾਰ ਜਿਹੜੀ ਕਿ ਭਾਜਪਾ ਦਿੱਲੀ ਦੇ ਵਿੱਚ ਐਕਟਿਵ ਆ ਰਹੀ ਆ। ਤਾਂ ਭਾਜਪਾ ਦੇ ਵੱਲੋਂ ਆਪਣਾ ਜਿਹੜਾ ਕਿ ਮੇਅਰ ਆ ਉਹ ਐਲਾਨਿਆ ਗਿਆ ਸੀ, ਆਪਣਾ ਜਿਹੜਾ ਕਿ ਉਮੀਦਵਾਰ ਆ ਉਹ ਐਲਾਨਿਆ ਗਿਆ ਸੀ, ਡਿਪਟੀ ਮੇਅਰ ਦਾ ਅਹੁਦੇਦਾਰ ਵੀ ਜਿਹੜਾ ਕਿ ਐਲਾਨਿਆ ਗਿਆ ਸੀ। ਤੁਹਾਨੂੰ ਦੱਸ ਦਿੰਨੇ ਆ ਕਿ ਅੱਜ ਜਿਹੜਾ ਕਿ ਡਿਪਟੀ ਮੇਅਰ ਤੇ ਮੇਅਰ ਦੀ ਜਿਹੜੀ ਕਿ ਚੋਣ ਆ ਉਹ ਲਗਭਗ ਤੈਅ ਆ। ਜਿਹੜਾ ਕਿ ਭਾਜਪਾ ਦਾ ਉਮੀਦਵਾਰ ਆ ਉਸ ਨੂੰ ਮੇਅਰ ਅਤੇ ਡਿਪਟੀ ਮੇਅਰ ਜਿਹੜਾ ਕਿ ਬਣਾ ਦਿੱਤਾ ਜਾਣਾ, ਕਿਉਂਕਿ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਆ ਉਹ ਭਾਜਪਾ ਦੀ ਆ। ਤਾਂ ਉਸ ਤੋਂ ਪਹਿਲਾਂ ਹੀ ਜਿਹੜੀ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਮੈਦਾਨ ਦੇ ਵਿੱਚੋਂ ਭੱਜ ਜਾਣਾ ਜਾਂ ਮੈਦਾਨ ਨੂੰ ਛੱਡ ਜਾਣਾ, ਇਹ ਇੱਕ ਬੜੇ ਵੱਡੇ ਜਿਹੜੇ ਕਿ ਮਾਇਨੇ ਰੱਖਦਾ। ਤਾਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਜਾ ਇਕਬਾਲ ਸਿੰਘ ਜਿਹੜੇ ਕਿ ਦਿੱਲੀ ਦੇ ਨਵੇਂ ਮੇਅਰ ਹੋਣਗੇ ਅਤੇ ਡਿਪਟੀ ਮੇਅਰ ਜੈ ਭਗਵਾਨ ਜਾਦਵ ਹੋਣਗੇ। ਤਾਂ ਜਿਹੜੀਆਂ ਇਹ ਤਸਵੀਰਾਂ ਨੇ ਅਸੀਂ ਤੁਹਾਨੂੰ ਔਨ ਏਅਰ ਕਰਾਂਗੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਚਿਹਰੇ ਨੇ ਜਿਹੜੇ ਮੇਅਰ ਅਤੇ ਡਿਪਟੀ ਮੇਅਰ ਹੋਣਗੇ। ਦਿੱਲੀ ਦੇ ਨਾਲ ਜੁੜੀ ਹੋਈ ਇਹ ਜਿਹੜੀ ਕਿ ਖਬਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਿੱਲੀ ਤੋਂ ਅੱਜ ਜਿਹੜੇ ਕਿ ਦਿੱਲੀ ਦੇ ਲੋਕਾਂ ਨੂੰ ਇੱਕ ਨਵਾਂ ਜਿਹੜਾ ਕਿ ਮੇਅਰ ਮਿਲਣ ਜਾ ਰਿਹਾ, ਲਗਭਗ ਤੈਅ ਆ। ਜਿਹੜਾ ਭਾਜਪਾ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ ਸੀਗਾ ਰਾਜਾ ਇਕਬਾਲ ਸਿੰਘ ਨੂੰ ਜਿਹੜਾ ਕਿ ਮੇਅਰ ਦਾ ਅਹੁਦਾ ਅੱਜ ਦੇ ਦਿੱਤਾ ਜਾਣਾ। ਤਾਂ ਦੂਸਰੇ ਪਾਸੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਨਾ ਉਤਾਰੇ ਜਾਣ ਤੇ ਮੈਦਾਨ ਨੂੰ ਛੱਡ ਕੇ ਭੱਜ ਜਾਣ ਤੇ ਜਿਹੜਾ ਕਿ ਇਹ ਸਭ ਕੁਝ ਹੋ ਰਿਹਾ। ਤਾਂ ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਮੇਅਰ ਦੀ ਅਤੇ ਡਿਪਟੀ ਮੇਅਰ ਦੀ, ਕਿ ਦਿੱਲੀ ਨੂੰ ਕਿਹੜੇ ਚਿਹਰੇ ਨੇ ਜਿਹੜੇ ਕਿ ਅੱਜ ਮੇਅਰ ਦੇ ਵਜੋਂ ਤੇ ਡਿਪਟੀ ਮੇਅਰ ਦੇ ਵਜੋਂ ਦਿੱਤੇ ਜਾਣੇ ਨੇ।